ਉਹ ਫੈਸਲੇ ਜਿਹੜੇ ਕਹਿੰਦੇ ਪਲੈਂਟੀਆਂ ਤੇ ਕੀਤੇ ਜਾਣਗੇ।
ਆਓ ਪਲੈਂਟੀਆਂ ਤੇ ਕੀਤੇ ਜਾਣਗੇ। ਕਿ ਤੱਕ ਕੇ ਜਿਹਨੂੰ ਸੂਹਾ ਹੁੰਦਾ ਰੰਗ ਕਪਾਹ ਦੇ ਫੁੱਟ ਵਰਗਾ, ਉਹ ਚਤਾਮਲੇ ਪਿੰਡ ਵਿੱਚ ਵਸਦਾ ਗੱਭਰੂ ਅੱਧ ਰਿੜਕੇ ਜੇ ਦੁੱਧ ਵਰਗਾ, ਉਹ ਅੱਧ ਰਿੜਕੇ ਜੇ ਦੁੱਧ ਵਰਗਾ। ਉਹ ਗੱਲਾਂ ਕਹਿੰਦੇ ਸੁੱਖੇ ਵਰਗੇ ਸੋਹਣੇ ਸਰਪੰਚ ਯਾਰ ਦੀਆਂ, ਉਹ ਵੱਡੇ ਵੀਰ ਦੀਆਂ, ਵੱਡੇ ਵੀਰ ਦੀਆਂ।
RD ਖੈੜ ਵਾਲਾ ਜੀ।
ਲੱਗਣੀ ਆਪਣੀ। ਪੰਮ ਨਹੀਂ ਕੋਲੂ ਦੋ ਰੋਕੂਗਾ ਇਹ ਯਾਰ, ਰੋਕਣ ਪਹਿਲੀ ਰੋਕ ਲੈਣਾ ਤੇ ਦੋ ਰੋਕੂਗਾ ਇਹ।
ਪਲਾਂਟੀ ਵਿੱਚ ਹੈ ਜੀ।
ਉਹ ਯਾਰ 10-10 ਮਿੰਟ ਹੋਰ ਲੈ ਲਓ।
ਥਾਪਾ ਆ ਗਿਆ ਜੀ। ਪੰਮ। ਉਹ ਬੱਲੇ ਥਾਪਿਆ।
ਵਾਹ, ਮੁੰਡਾ ਕਹਿੰਦੇ ਪਲਾਂਟੀ ਸਟਾਪ ਕਰ ਗਿਆ ਮੇਰੇ ਮਿੱਤਰਾ, ਤਾੜੀਆਂ ਮਾਰ ਦਿਓ ਜ਼ੋਰਦਾਰ। ਆਓ ਮੁੰਡਾ ਪਲਾਂਟੀ ਸਟਾਪ ਕਰ ਗਿਆ, ਵਾਂਗ ਟਰਾਲੇ ਵੱਟਾਂ ਕਹਿੰਦੇ ਬੱਦਲਾਂ ਤੇ ਛਾ ਗਿਆ। ਆਓ ਮੁੰਡਾ ਬੱਲੇ ਬੱਲੇ ਕਰਾ ਗਿਆ, ਆਓ ਮੁੰਡਾ ਕਹਿੰਦੇ ਆਓ ਬੱਲੇ ਬੱਲੇ ਕਰਾ ਗਿਆ।
ਏ।
ਬਹਿ ਜਾ, ਬਹਿ ਜਾ।
ਠੀਕ ਹੈ, ਠੀਕ ਹੈ।
ਹਾਂਜੀ ਵੀਰੇ, ਕੈਮਰਾ ਘੁੰਮੇ ਰਿਹਾ ਵੀਰੇ, ਪਲਾਂਟੀਆਂ ਚੱਲ ਰਹੀਆਂ। ਲਓ ਜੀ,
ਹਾਂ, ਜਿੱਤ ਗਈ ਟੀਮ Kharar ਦੀ ਮੁੰਡੇ ਜਿੱਤਿਆ।
ਖਰੜ ਜੇਤੂ,
ਮੁੰਡੇ ਕਹਿੰਦੇ 35,000 ਪਲੱਸ ਕੱਪ ਜਿੱਤ ਗਏ। ਹਾਂ, ਦੂਜੇ ਪਾਸੇ ਚਤਾਮਲੀ ਦੀ ਟੀਮ ਕਹਿੰਦੇ 25,000 ਪਲੱਸ ਕੱਪ ਜਿੱਤ ਗਏ। ਦੋਨੇ ਟੀਮਾਂ ਨੂੰ ਵੱਡੀ ਮੁਬਾਰਕਬਾਦ ਆ। ਤਾੜੀਆਂ ਮਾਰੋ ਦੋਨੇ ਟੀਮਾਂ ਦੇ ਨਾਂ ਤੇ ਮੇਰੇ ਮਿੱਤਰ।
ਖਰੜ ਜੇਤੂ ਆ ਜੀ।
ਟੂਰਨਾਮੈਂਟ ਪੂਰਾ ਵਧੀਆ ਲੱਗਿਆ ਕਿ ਪਿੰਡ ਚਤਾਮਲੇ ਵਾਲਿਓ ਤਾੜੀ ਤੂੜੀ ਤਾੜੀ ਤੂੜੀ ਬਾਰੇ ਕੀ ਖਿਆਲ ਹੈ?
ਜੇਕਰ ਬਾਈ ਮੇਲੇ ਦਾ ਸਵਾਦ ਆਇਆ, ਮੈਚ ਵਧੀਆ ਲੱਗਿਆ ਔਰ ਕਹਿੰਦੇ ਪ੍ਰਬੰਧ ਵਧੀਆ ਲੱਗਿਆ ਭਰਾਵਾਂ ਦੇ, ਇੱਕ ਤਾੜੀ ਪ੍ਰਬੰਧਕ ਵੀਰਾਂ ਦੇ ਨਾਂ ਤੇ ਮਾਰ ਦਿਓ।
ਤਾੜੀ ਮਾਰ ਦਿਓ ਤੇ ਵੱਡੀ ਜੀ ਤਾੜੀ ਇੱਕ ਕਹਿੰਦੇ ਸੁੱਖੇ ਬਾਈ ਵਾਸਤੇ ਲਾਉਣੀ ਹੈ।
ਸਾਡੇ ਮਾਮਾ ਜੀ। ਹੋਰ ਵੀਰੇ ਠੀਕ ਹੋ?
ਇੱਕ ਵੱਡੀ ਸਾਰੀ ਤਾੜੀ ਬਾਈ ਸੁੱਖੇ ਵਾਸਤੇ ਲਾਉਣੀ ਹੈ ਕਿ ਜਿੱਥੋਂ ਪਤਾ ਲੱਗਣਾ ਕਿ ਪਿਆਰ ਕਿੰਨਾ ਕੁ ਹੈ ਸੁੱਖੇ ਬਾਈ ਲਈ ਦਿਲਾਂ 'ਚ, ਕਿ ਇੱਕ ਤਾੜੀ ਸੁੱਖੇ ਬਾਈ ਲਈ ਲਾਉਣੀ ਹੈ।
ਲਵਲੀ ਬਾਈ ਮੁਬਾਰਕਾਂ ਨੇ। ਟੀਮ ਪਹਿਲਾਂ ਕਹਿੰਦੇ ਸੈਕੰਡ ਰਹੀ ਆ ਤੇ ਹੁਣ ਫਸਟ ਰਹੀ ਆ। ਅੱਜ ਦੇ ਦਿਨ ਦੇ ਕਹਿੰਦੇ ਦੋ ਕੱਪ ਜਿਹੜੇ ਮੁੰਡਿਆਂ ਨੇ ਜਿੱਤੇ ਆ ਮੇਰੇ ਵੀਰੇ ਆ। ਹਾਂ, ਦੋਵੇਂ ਟੀਮਾਂ ਨੂੰ ਵੱਡੀ ਮੁਬਾਰਕਬਾਦ ਆ।
ਬਾਈ ਇੱਧਰ ਇੱਧਰ ਖੜ ਜਾਓ, ਇੱਧਰ ਖੜ ਜਾਓ, ਲਾੜ ਵੱਜੂਗੀ ਨਾ ਮੂਹਰੇ ਤੇ।
ਆਜੋ ਸਾਰੇ ਭਰਾ ਆਜੋ, ਆਜੋ ਵੀਰੇ ਸਾਰੇ ਭਰਾ ਆਜੋ,
ਬੱਲਾ ਬੱਲਾ ਹੋ।
ਆਜੋ ਬਾਈ ਜੀ।
ਖੜ ਜਾਓ, ਖੜ ਜਾਓ। ਇੱਕ ਮਿੰਟ ਵੀਰੇ।
ਉਧਰ ਜਿਹੜੇ ਕੱਪ ਨੇ ਉਹ ਚੱਕ ਲਈ ਆਪਾਂ।
ਪ੍ਰੀਤ ਬਾਈ, ਇੱਧਰ ਲਿਆਓ, ਪਹਿਲਾਂ ਆਪਾਂ ਇੱਕ ਟੀਮ ਕਰਾ ਲਈਏ। ਉਹ ਆ ਜਾਓ, ਉਹ ਥਾਪੇ, ਉਹ ਥਾਪੇ।
ਜਾਟੀ ਬਣਾ ਦੇ ਯਾਰ, ਇਹੀ ਚਾਹੀਏ ਕਰੀ ਜਾਈਏ ਤੇ
ਕਿੱਥੋਂ ਆ ਕਰੀ ਆ? ਚਲੋ ਆ ਗਿਆ।
ਓਕੇ, ਇੱਧਰ ਆ ਵੀਰੇ। ਜਿਹੜੇ ਦੋ ਬੈਸਟ ਖਿਡਾਰੀ ਕੱਢੇ ਗਏ ਆ, ਥਾਪਾ Kharar ਵਾਲਾ ਅੱਜ ਦੇ ਖੇਡ ਮੇਲੇ ਦਾ ਬੈਸਟ ਖਿਡਾਰੀ ਆ। ਹਾਂ, ਜਿਹੜਾ ਦੂਜਾ ਬੈਸਟ ਖਿਡਾਰੀ ਆ, ਕੀਪਰ ਆ ਕਹਿੰਦੇ ਚਤਾਮਲੀ ਪਿੰਡ ਵਾਲਾ ਪਰਮ ਮੇਰੇ ਵੀਰੋ। ਤਾੜੀਆਂ ਮਾਰ ਰਹੇ ਦੋਵੇਂ ਖਿਡਾਰੀਆਂ ਦਾ ਤੇ ਬੈਸਟਾਂ ਨੂੰ ਕਹਿੰਦੇ 31 3100 ਰੁਪਏ ਜਿਹੜਾ ਦਿੱਤਾ ਜਾਵੇਗਾ। ਅੱਜ ਦੇ ਖੇਡ ਵੇਲੇ ਤਾਂ Kharar ਦੀ ਟੀਮ ਜਿਹੜੀ ਕਹਿੰਦੇ 35,000 ਪਲੱਸ ਕੱਪ ਜਿੱਤ ਗਈ ਆ। ਦੂਜਾ ਵਾਲਾ ਲਓ ਪਹਿਲਾਂ। ਹਾਂ ਜੀ, ਫਸਟ ਟੀਮ ਆ ਜਾਵੇ Kharar ਦੀ, ਆ ਜਾਓ, ਸਾਰੀ ਟੀਮ ਆ ਜਾਓ Kharar. ਹਾਂ, ਥੋੜਾ ਜਿਹਾ ਉਰੋਂ ਕਲੀਅਰ ਕਰ ਦਈਏ ਭਰਾ ਬਣ ਕੇ।
ਸਾਰੀ ਟੀਮ ਆ ਜਾਓ, ਥੱਲੇ ਬਹਿ ਜਾਓ,
ਜਾ ਹਟ ਜਾ। ਨੀਂਦ ਨਹੀਂ ਆ ਰਹੀ? ਸਕੂਲ ਨਹੀਂ ਜਾਣਾ ਸਵੇਰੇ? ਸਕੂਲ ਨਹੀਂ ਜਾਣਾ? ਕਾਹਦੀ? ਵੀਰੇ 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 ਵੀਰੇ।
ਕਲੀਅਰ ਕਰ ਲਈਏ, ਪਿੱਛੇ ਲਾਈਵ ਚੱਲਦਾ। ਉਧਰ ਫਾਤਾ ਜਿਹੜਾ ਕਹਿੰਦੇ ਬੈਸਟ ਖਿਡਾਰੀ ਆ Kharar ਦੀ ਟੀਮ ਦੇ ਵਿੱਚ ਆ। ਹਾਂ, 3100 ਰੁਪਏ ਨਾਲ ਜਿਹੜਾ ਕਹਿੰਦੇ ਸਨਮਾਨ ਕੀਤਾ ਜਾ ਰਿਹਾ ਫਾਤੇ ਦਾ। ਹਾਂ ਵੀ, ਹੁਣ ਟੀਮ ਆ ਜਾਓ। ਔਰ ਜਿਹੜਾ ਇੱਕ ਗੋਲਕੀਪਰ ਬੈਸਟ ਕੱਢਿਆ ਗਿਆ ਚਤਾਮਲੀ ਦੀ ਟੀਮ ਦਾ ਪਰਮ, ਜਿਹੜਾ ਬੈਸਟ ਕੀਪਰ ਨਿਕਲਿਆ, 3100 ਦੇ ਨਾਲ ਜਿਹੜਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ। ਪਰਮ ਚਤਾਮਲੀ ਪਿੰਡ ਵਾਲਾ ਜਿਹੜਾ ਬੈਸਟ ਕੀਪਰ ਆ। ਹਾਂ ਵੀਰੇ, ਟੀਮ ਆ ਜਾਓ, Kharar ਦੀ ਟੀਮ ਆ ਜਾਓ, ਸਾਰੇ ਖਿਡਾਰੀ ਆ ਜਾਓ।
ਇੱਕ ਮਿੰਟ, ਓ ਇੱਕ ਮਿੰਟ, ਇੱਕ ਮਿੰਟ, ਮੇਰਾ ਵੀਰ, ਇੱਕ ਮਿੰਟ। ਆਪਾਂ ਉਹ ਖੜ ਜਾਓ, ਮੇਰੀ ਜਾਨ, ਰੁਕ ਜਾਓ ਇੱਕ ਮਿੰਟ। ਤੀਜੇ ਤੇ ਚੌਥੇ ਰਾਉਂਡ ਲਈ ਟੌਸ ਕਰਨੀ ਆਪਾਂ।
ਠੀਕ ਹੈ ਜੀ।
ਇੱਕ ਤਾਂ ਸਾਡਾ ਪਿੰਡ ਹੋ ਗਿਆ ਕਿ ਸਿੰਘਪੁਰਾ ਹੋ ਗਿਆ। ਸਿੰਘਪੁਰੇ ਵਾਲੇ ਦਾ ਗੁਰਦੁਆਰੇ ਨੂੰ ਦੇ ਦਾਂਗੇ ਜੇ ਕਿ ਨਾ ਆਏ।
ਸਹੀ ਹੈ।
ਇੱਕ ਵਾਰ ਟੌਸ ਜ਼ਰੂਰ ਕਰ ਦਿਓ।
ਸਹੀ ਹੈ।
ਅਸੀਂ ਨਾਮ ਨਹੀਂ ਰੱਖਣਾ ਚਾਹੁੰਦੇ ਕਿਸੇ ਵੀ ਟੀਮ ਦਾ ਹੋਵੇ।
ਠੀਕ ਹੈ ਬਾਈ।
ਠੀਕ ਹੈ ਜੀ, ਕਰਿਓ ਟੌਸ ਜਿਹਦੇ ਕੋਲ ਹੈਗੀ ਆ।
ਆ ਲਾਈਵ ਦੇ ਸਾਹਮਣੇ ਉਰੇ।
ਬਾਈ, ਲਾਈਵ ਸਾਹਮਣੇ ਕਰ ਦਿਓ।
ਉਰੇ ਕਰ ਲਿਓ ਵੀਰੇ, ਲਾਈਵ ਦੇ ਸਾਹਮਣੇ।
ਸਿੱਕਾ ਛਾਲੀ ਟਾਸ ਕਰੀ ਆ ਟਾਸ।
ਟਾਸ ਕਰ ਰਹੀ ਹੈ, ਛਿੱਕਾ ਜਾਊਗਾ।
ਸਿੱਕਾ ਦੇ ਦਿਓ ਜੀ, ਟੌਸ ਕਰਨੀ।
ਉਹ ਆ ਗਏ ਪਿੱਛੇ ਰਹੀ।
ਆ ਜਾ ਆ ਜਾ, ਹੈਗੇ ਸਿੱਕੇ, ਟਾਸ ਮਾਰਦੇ।
ਆਜੋ ਆਜੋ ਸਰ, ਤੁਸੀਂ ਮਾਰੋ, ਆਜੋ ਗਿਆਨੀ ਜੀ, ਆਜੋ।
ਤੀਜੇ ਤੇ ਚੌਥੇ ਪ੍ਰਾਈਜ਼ ਲਈ ਜਿਹੜੀ ਇੱਕ ਟਾਸ ਕੀਤੀ ਜਾ ਰਹੀ ਆ, 3100 ਔਰ 21।
ਆਜੋ। ਚਤਾਮਲੇ ਦਾ ਇੱਕ ਪਲੇਅਰ ਆਜੋ, ਆਜੋ। ਹਾਂ, ਆਜੋ।
ਸਿੰਘਪੁਰ ਦਾ ਮੈਂ ਆਇਆ ਨਾ।
3100।
ਤੂੰ ਤਾਂ ਸਾਡਾ ਰੈਫਰੀ ਹੈ ਤੇ ਥੋੜੇ।
ਉਹ ਸਿੰਘਪੁਰੇ ਲਈ ਖੜ ਦਿੱਤਾ ਉਹ।
ਤੀਜੇ ਤੇ ਚੌਥੇ ਪ੍ਰਾਈਜ਼ ਦੀ ਜਿਹੜੀ ਟਾਸ ਆ।
ਹੈਡ ਆ ਗਿਆ ਜੀ।
ਚਲੋ ਜੀ, ਤੀਜੇ ਨੰਬਰ ਤੇ ਚਤਾਮਲਾ ਆ ਗਿਆ ਫਿਰ।
ਤੀਜੇ ਨੰਬਰ ਤੇ ਚਤਾਮਲੇ ਦੀ ਟੀਮ ਦਾ ਤਾੜੀਆਂ ਦੇ ਹੁਣ ਚੌਥੇ ਦੇ ਸਿੰਘਪੁਰੇ ਦੀ ਟੀਮ ਆ।
ਆਪਣਾ ਚੌਥੇ ਤੇ ਚਲੇ ਗਿਆ ਸਿੰਘਪੁਰਾ ਜੀ।
ਸਿੰਘਪੁਰਾ ਫਸਟ ਪ੍ਰਾਈਜ਼ ਸਿੰਘਪੁਰੇ ਦੀ ਟੀਮ ਦਾ।
ਲੋ ਜੀ, ਹੁਣ ਇਹਨਾਂ ਨੂੰ ਨਾਮ।
ਹਾਂ ਜੀ, ਹੁਣ Kharar ਦੀ ਟੀਮ ਆ ਜਾਓ।
ਪਹਿਲਾਂ ਚੌਥੇ ਨੂੰ ਦੇ ਲਓ, ਸਿੰਘਪੁਰੇ ਵਾਲੇ ਨੂੰ, ਸਿੰਘਪੁਰੇ ਵਾਲੇ ਨੂੰ।
ਤੁਸੀਂ ਆਪਣਾ ਦਿਓ ਵੀਰੇ, ਮੈਂ ਤੁਹਾਡੇ ਨਾਲ ਵੀਡੀਓ।
ਕੋਈ ਨਹੀਂ, ਟਰੋਫੀ ਤੂੰ ਲੈ ਜੀ, ਗੁਰੂ ਘਰ ਚ ਰੱਖ ਦੀ।
ਵੀਰੇ ਨਹੀਂ, ਆਪਾਂ ਤੁਸੀਂ ਜੋ ਤੁਹਾਨੂੰ ਸਹੀ ਲੱਗਾ ਤੁਸੀਂ ਉਹ ਕਰ ਦਿਓ ਵੀਰੇ।
ਨਹੀਂ ਨਹੀਂ, ਸਿੰਘਪੁਰੇ ਦਾ ਨਾਮ ਕੱਢੋ ਜੀ ਚੌਥਾ।
ਸਿੰਘਪੁਰੇ ਦਾ ਜੇਕਰ ਕੋਈ ਖਿਡਾਰੀ ਹੋਇਆ ਤਾਂ ਆਪਣਾ ਪ੍ਰਾਈਜ਼
ਪਿੱਛੇ ਹੋ ਜਾ ਮਾੜਾ ਜਿਹਾ, ਆਜੋ ਮੈਂ ਆਪੇ।
ਹਾਂ, ਕਲੀਅਰ ਕਰ ਲਈਏ ਵੀਰੇ।
ਫਸਟ ਪ੍ਰਾਈਜ਼ ਜਿਹੜਾ ਕਹਿੰਦੇ ਸਿੰਘਪੁਰੇ ਦੀ ਟੀਮ ਨੂੰ ਦਿੱਤਾ ਜਾ ਰਿਹਾ। ਸਿੰਘਪੁਰੇ ਦੀ ਟੀਮ ਜਿਹੜੀ ਕਹਿੰਦੇ ਫਸਟ ਪ੍ਰਾਈਜ਼ ਆ ਉਹ ਦਿੱਤਾ ਜਾ ਰਿਹਾ।
ਚਲੋ।
ਹਾਂ ਜੀ, ਚਤਾਮਲੇ ਦੀ ਟੀਮ ਦੂਜਾ ਇਨਾਮ ਜਿਹੜਾ ਉਹ ਚਤਾਮਲੇ ਦੀ ਟੀਮ ਨੂੰ ਦਿੱਤਾ ਜਾ ਰਿਹਾ। ਹਾਂ ਜੀ, ਚਤਾਮਲੇ ਦੀ ਟੀਮ ਖਿਡਾਰੀ ਵੀਰ।
ਹੈਲੋ, ਪਹੁੰਚ ਗਏ ਫਿਰ ਘਰ? ਠੀਕ ਹੈ, ਠੀਕ ਹੈ। ਉਹ ਮੁੰਡਾ ਆ ਗਿਆ ਦੂਆ ਕਰੀ ਗਿਆ। ਤੁਹਾਡਾ ਚੌਥਾ ਨਾਮ ਨਿਕਲਿਆ ਬਾਈ, ਚੌਥਾ ਨਾਮ ਦਿੱਤਾ ਤੁਹਾਨੂੰ ਟੋਸ ਪਾ ਕੇ।
ਹਾਂ ਬਈ, ਚਤਾਮਲੇ ਦੀ ਟੀਮ ਆ ਜਾਓ, ਸਾਰੀ ਟੀਮ ਆ ਜਾਓ।
ਹਾਂ, ਨਾ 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 ਨਾ, ਕੁਛ ਨਹੀਂ, ਕੁਛ ਨਹੀਂ, ਕੋਈ ਸੀਨ ਨਹੀਂ ਹੈ ਬਾਈ।
ਦੂਜਾ ਇਨਾਮ
ਨਾ ਨਾ, ਇੱਕ ਮਿੰਟ, ਇੱਕ ਮਿੰਟ, ਮੈਂ ਕਰਦਾ, ਇੱਕ ਮਿੰਟ ਰੁਕਿਓ।
ਜਿਹੜਾ 3100 ਪਲੱਸ ਉਹ ਕੱਪ ਜਿੱਤ ਲਿਆ ਮੁੰਡਿਆਂ ਨੇ। ਇੱਕ ਵਾਰ ਤਾੜੀਆਂ ਲਾ ਦਿਓ ਮੇਰੇ ਵੀਰੋ ਚਤਾਮਲੇ ਦੀ ਟੀਮ ਨੇ ਜਿਹੜੇ ਕੱਪ ਪਲੱਸ 3100 ਜਿੱਤਿਆ।
ਹੈਲੋ, ਨਾ ਨਾ, ਤੁਹਾਨੂੰ ਬਾਈ ਨੇ ਕਿਹਾ ਉਹ ਵੀ ਸੈਟਲ ਜਾਣ ਕੇ ਨਹੀਂ ਕਰਿਆ ਹੋਣਾ।
51 ਬਾਈ, ਹਾਂ 5100 ਦਾ ਤੀਜਾ ਇਨਾਮ, 5100 ਪਲੱਸ ਕੱਪ ਜਿਹੜਾ ਜਿੱਤਿਆ।
ਮੈਂ ਕਿਹਾ ਬਾਈ ਨਾਲ ਗੱਲ ਕਰੀ ਆ। ਨਾ ਕੁਛ ਨਾ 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 ਨਾ, ਕੁਛ ਨਹੀਂ ਕਹਿੰਦੇ।
ਚਤਾਮਲੇ ਦੀ ਟੀਮ ਆ ਜਾਓ ਬਾਈ ਜੀ, ਦੂਜਾ ਇਨਾਮ ਚਤਾਮਲੇ ਦੀ ਸਾਰੀ ਟੀਮ ਆ ਜਾਵੇ।
ਨਹੀਂ ਨਹੀਂ ਨਹੀਂ, ਹਾਂ ਬਸ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਬਹੁਤ ਟੈਨਸ਼ਨ ਨਾ ਲਓ। ਨਾਲੇ ਆਪਣੇ ਕੋਈ ਚੱਕਰ ਨਹੀਂ ਹੈ। ਉਹ ਗਲਤੀ ਬਹੁਤ ਬੜੀ ਕਰਕੇ ਗਿਆ ਬਾਈ ਉਹ। ਉਹ ਤਾਂ ਇੱਕ ਸੈਕਿੰਡ ਹੋਲਡ ਵੀਰੇ।
ਚਤਾਮਲੇ ਦੀ ਟੀਮ ਨੇ 25,000 ਪਲੱਸ ਕੱਪ ਜਿੱਤ ਲਿਆ ਅੱਜ ਦੇ ਕਹਿੰਦੇ ਚਤਾਮਲੇ ਦੇ ਖੇਡ ਮੇਲੇ ਤੋਂ। ਇੱਕ ਵਾਰ ਤਾੜੀਆਂ ਲਾ ਦਿਓ ਮੇਰੇ ਵੀਰੋ ਚਤਾਮਲੇ ਦੀ ਟੀਮ ਦੇ ਨਾਂ ਤੇ।
ਵੀਰੇ, ਹਟੋ ਨੀਚੇ ਆਇਓ, ਨੀਚੇ ਹਟ, ਨੀਚੇ ਆਇਓ, ਨੀਚੇ ਆਇਓ।
ਮੁੰਡਿਆਂ ਨੇ ਕਹਿੰਦੇ ਕੱਪ ਪਲੱਸ 25,000 ਉਹ ਜਿਹੜਾ ਕਹਿੰਦੇ ਅੱਜ ਜਿੱਤ ਲਿਆ।
ਸਰਪੰਚ ਸਾਹਿਬ, ਵੀਰੇ ਇੱਧਰ ਰੱਖਿਓ।
ਸੈਕਿੰਡ ਰਹੀ ਹੈ ਚਤਾਮਲੇ ਦੀ ਟੀਮ ਔਰ ਕਦੇ ਅੱਜ ਚਤਾਮਲੇ ਦੇ ਖੇਡ ਮੇਲੇ ਤੋਂ।
ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ ਬਾਈ ਚਤਾਮਲੀ ਵਾਲੇ ਭਰਾਵਾਂ ਨੂੰ।
ਸਾਰੀਆਂ ਟੀਮਾਂ ਨੂੰ ਬਹੁਤ ਬਹੁਤ ਮੁਬਾਰਕਾਂ। ਹਾਂ ਜੀ, ਹੁਣ Kharar ਦੀ ਟੀਮ ਚਤਾਮਲੇ ਦੇ ਖੇਡ ਮੇਲੇ ਦੇ ਚੈਂਪੀਅਨ ਟੀਮ।
Kharar ਦੀ ਟੀਮ ਨੇ 35,000 ਜਿਹੜਾ ਪਲੱਸ ਕੱਪ ਜਿੱਤ ਲਿਆ ਅੱਜ ਕਹਿੰਦੇ ਚਤਾਮਲੇ ਦੇ ਖੇਡ ਮੇਲੇ 'ਚ। ਔਰ ਵੱਡੀ ਮੁਬਾਰਕ ਵਾਲਾ ਟੀਮ ਨੂੰ। ਵਧੀਆ ਤਾੜੀਆਂ ਲਾ ਦਿਓ Kharar ਦੇ ਮੁੰਡਿਆਂ ਦੇ ਨਾਂ ਤੇ। ਪਹਿਲਾਂ ਮੁੰਡੇ ਕਹਿੰਦੇ ਸੈਕਿੰਡ ਪ੍ਰਾਈਜ਼ ਆ, ਹੁਣ ਜਿਹੜਾ ਜਿੱਤ ਕੇ ਆਇਆ ਔਰ ਚਤਾਮਲੇ ਦੇ ਮੁੰਡਿਆਂ ਨੇ ਕਹਿੰਦੇ ਫਸਟ ਪ੍ਰਾਈਜ਼ ਜਿੱਤ ਲਿਆ। ਮੇਰੇ ਵੀਰੋ, ਵੱਡੀ ਮੁਬਾਰਕ ਵਾਲਾ ਟੀਮ ਨੂੰ।
ਬੈਸਟ ਆਫ ਲੱਕ ਮੇਰੀ ਟੀਮ।
ਹਰੇ ਸੋਨਿਹਾਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਜਿਨ੍ਹਾਂ ਦੇ ਵਿਸ਼ੇਸ਼ ਉਹ ਬੋਲ ਦਿਓ।
ਸਾਹਮਣੇ ਆ ਜਾਓ, ਬੋਲ ਦਿਓ।
ਕੋਈ ਨਹੀਂ ਵੀਰੇ, ਮੇਰਾ ਵੀਰ ਬੋਲੂਗਾ।
ਹਾਂਜੀ, ਉਹੀ ਕਹਿ ਰਿਹਾ ਵੀਰੇ ਮੈਂ।
ਹਾਂ ਹਾਂ ਹਾਂ
ਇੱਥੇ ਸਾਹਮਣੇ ਖੜ ਜਾਓ, ਬੋਲ। ਅੱਛਾ, ਬੋਲ ਦੋ ਬਾਈ ਨਹੀਂ ਖੜ ਜਾਓਗੇ ਤੁਸੀਂ, ਖੜ ਜਾਓ, ਵੀਰੋ ਨਹੀਂ ਬੋਲ ਦੂੰਗੇ।
ਹਾਂ ਹਾਂ ਜੀ, ਬਿਲਕੁਲ ਬਿਲਕੁਲ। ਅਸੀਂ ਧੰਨਵਾਦ ਕਰਦੀ ਇੱਕ ਵਾਰੀ ਆਪਣੇ ਸਹਿਯੋਗੀ ਸੱਜਣਾ ਦਾ, ਹਨਾ ਜੀ।
ਅੱਜ ਦੇ ਇਸ ਖੇਡ ਮੇਲੇ ਦੇ ਜਿਹੜੇ ਸਾਡੇ ਕਹਿੰਦੇ ਵਿਸ਼ੇਸ਼ ਸਹਿਯੋਗੀ ਸੱਜਣ ਨੇ, ਭਾਈ Baljinder Singh USA, Sardar Mukhtiar Singh ji USA, Ravinder Singh ji Dhillon USA, Navraj Singh Mavi USA, Manjeet Singh ji Khangura, ਹਾਰ ਕਹਿੰਦੇ Gurdeep Singh Khangura, Lavi Canada, Jaswinder Singh ji Kuwait, Billa Tangrali USA, Mandeep Singh Italy, Gindi Italy, ਹੋਰ ਕਹਿੰਦੇ ਜਰਨੈਲ ਸਿੰਘ ਫਰਾਂਸ। ਇਹ ਭਰਾਵਾਂ ਦਾ ਵੱਡਾ ਧੰਨਵਾਦ ਆ ਜਿਹੜੇ ਭਰਾਵਾਂ ਨੇ ਵੱਡੇ ਸਹਿਯੋਗ ਜਿਹੜੇ ਕਹਿੰਦੇ ਪਹੁੰਚਦੇ ਕੀਤੇ ਆ ਇਸ ਖੇਡ ਮੇਲੇ ਦੇ ਲਈ।
ਇੱਕ ਬਲਕਾਰ ਮਾਨਖੇੜੀ USA।
Balkar USA Mankheri, ਇਹ ਸਾਰੇ ਭਰਾਵਾਂ ਦਾ ਵੱਡਾ ਧੰਨਵਾਦ ਆ ਜਿਹੜੇ ਭਰਾਵਾਂ ਨੇ ਇਸ ਖੇਡ ਮੇਲੇ ਦੇ ਲਈ ਵੱਡੇ ਸਹਿਯੋਗ ਜਿਹੜੇ ਪਹੁੰਚਦੇ ਕੀਤੇ ਔਰ ਅਗਲੇ ਸਾਲ ਦੇ ਲਈ ਵੀ ਵੱਡੇ ਐਲਾਨ ਕਰਵਾਏ ਆ। ਕੱਲੇ ਕੱਲੇ ਭਰਾ ਦਾ ਜਿਹੜਾ ਵੱਡਾ ਧੰਨਵਾਦ ਆਖਿਆ ਜਾ ਰਿਹਾ ਮੇਰੇ ਵੀਰ। ਅਗਲੇ ਸਾਲ ਜਿਹੜਾ ਪਹਿਲਾ ਪ੍ਰਾਈਜ਼ 1,31,000 ਜਿਹੜਾ ਦਿੱਤਾ ਜਾਵੇਗਾ ਢੋਲਾ USA, ਉਹ ਭਰਾ ਦੇ ਵੱਲੋਂ ਹੋਵੇਗਾ ਮੇਰੇ ਵੀਰ।
ਦੂਜਾ ਨਾਮ ਕਹਿ ਦੋ, ਕਹਿ ਦੋ। ਇਹ ਤਾਂ ਸੋਨੇ ਦੀਆਂ ਮੁੰਦੀਆਂ ਵਾਲੇ ਐ। ਦੂਜਾ ਨਾਮ ਕਹਿ ਦੋ ਜਸਵਿੰਦਰ ਸਿੰਘ ਛੋਟਾ ਕੁਵੈਤ।
ਹਾਦਰ ਅਗਲੇ ਸਾਲ ਦਾ ਦੂਜਾ ਇਨਾਮ ਜਸਵਿੰਦਰ ਸਿੰਘ ਜੀ ਛੋਟਾ ਕੁਵੈਤ, ਉਹਨਾਂ ਵੱਲੋਂ ਜਿਹੜਾ ਦੂਜਾ ਇਨਾਮ ਦਿੱਤਾ ਜਾਵੇਗਾ।
ਤੇ ਦੂਜੇ ਚ ਪਾਰਟਨਰਸ਼ਿਪ ਹੈ ਲਵਲੀ ਦੀ, ਉਹ ਵੀ ਕਹਿੰਦਾ ਵੀ ਇਹਨਾਂ ਨੇ ਬੋਲਿਆ।
ਔਰ ਹਾਰ ਕਦੇ ਲਵਲੀ ਬਾਈ, ਇਹਨਾਂ ਭਰਾਵਾਂ ਵੱਲੋਂ ਜਿਹੜਾ ਅਗਲੇ ਸਾਲ 2026 ਦੇ ਖੇਡ ਮੇਲੇ ਦਾ ਜਿਹੜਾ ਸੈਕੰਡ ਪ੍ਰਾਈਜ਼ ਆ, ਉਹ ਸਪਾਂਸਰ ਕੀਤਾ ਜਾਵੇਗਾ ਮੇਰੇ ਵੀਰੋ।
ਤੇ ਤੀਜਾ ਨਾਮ ਹੈ 21,000 ਰੁਪਇਆ ਮਨਦੀਪ ਸਿੰਘ ਇਟਲੀ ਤੋਂ।
ਜਿਹੜਾ ਅਗਲੇ ਸਾਲ ਦਾ ਤੀਜਾ ਇਨਾਮ, ਉਹ ਕਹਿੰਦੇ ਮਨਦੀਪ ਸਿੰਘ ਇਟਲੀ, ਉਹ ਭਰਾ ਦੇ ਵੱਲੋਂ 21,000 ਰੁਪਏ ਸਪਾਂਸਰ ਕੀਤਾ ਜਾਵੇਗਾ 2026 ਦੇ ਖੇਡ ਮੇਲੇ ਦੇ ਲਈ।
11,000 ਰੁਪਇਆ ਨਾਮ ਹੈ ਵੀਰ ਦਵਿੰਦਰ ਰੀਨੇ ਦਾ ਜੀ, ਚੌਥਾ ਨਾਮ।
11,000 ਚੌਥਾ ਇਨਾਮ ਵੀਰ ਦਵਿੰਦਰ ਸਿੰਘ ਭਰਾ ਦੇ ਵੱਲੋਂ ਕਹਿੰਦੇ 2026 ਦੇ ਖੇਡ ਮੇਲੇ ਤੇ ਦਿੱਤਾ ਜਾਵੇਗਾ।
ਵੱਡਾ ਧੰਨਵਾਦ ਆ ਸਾਰੇ ਭਰਾਵਾਂ ਦਾ।
ਬੈਸਟਾਂ ਨੂੰ ਸੋਨੇ ਦੀਆਂ ਮੁੰਦੀਆਂ।
ਹਾਂ, ਬੈਸਟਾਂ ਨੂੰ ਕਹਿੰਦੇ ਸੋਨੇ ਦੀਆਂ ਮੁੰਦੀਆਂ ਪਾਈਆਂ ਜਾਣੀਆਂ ਮੇਰੇ ਮਿੱਤਰਾ। ਦੋ ਬੈਸਟ ਖਿਡਾਰੀ ਹੋਣਗੇ, ਉਹ ਕਹਿੰਦੇ ਸੋਨੇ ਦੀਆਂ ਮੁੰਦੀਆਂ ਹੋਣਗੀਆਂ ਦੋ ਖਿਡਾਰੀਆਂ ਨੂੰ।
ਲੰਗਰ ਦੀ ਸੇਵਾ ਮੁਖਤਿਆਰ ਸਿੰਘ USA।
ਔਰ ਲੰਗਰ ਦੀ ਜਿਹੜੀ ਸੇਵਾ ਹੋਵੇਗੀ, ਸਰਦਾਰ ਮੁਖਤਿਆਰ ਸਿੰਘ ਜੀ USA, ਉਹਨਾਂ ਵੱਲੋਂ ਲੰਗਰ ਦੀ ਸੇਵਾ ਹੋਵੇਗੀ ਕਹਿੰਦੇ ਅਗਲੇ ਸਾਲ ਦੇ ਖੇਡ ਮੇਲੇ ਤੇ। ਔਰ ਵੱਡਾ ਧੰਨਵਾਦ ਆ ਸਾਰੇ ਭਰਾਵਾਂ ਦਾ, ਜਿਹੜੇ ਭਰਾਵਾਂ ਨੇ ਅਗਲੇ ਸਾਲ ਦੇ ਲਈ ਵੱਡੇ ਐਲਾਨ ਕਰਵਾਇਆ। ਇੱਕ ਜੈਕਾਰਾ ਲਾਵਾਂਗੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਜੇਕਰ ਕਿਸੇ ਦੀ ਆਨ ਜਾਂ ਸ਼ਾਨ ਦੇ ਖਿਲਾਫ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਵੀ ਛੋਟਾ ਭਰਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰੋਪੇ ਚੱਕ ਲਿਆ ਪੁੱਤ।
ਸਰਪੰਚ ਸਾਹਿਬ ਕਰਦੀ ਬੰਦ।
ਤੁਹਾਡਾ ਸਨਮਾਨ ਕਰ ਦਈਏ ਚੱਲਦੇ ਚੱਲਦੇ ਚ।
ਅੱਛਾ, ਕੋਈ ਚੱਕਰ ਨਹੀਂ ਹੁੰਦਾ।
ਨਹੀਂ ਨਹੀਂ, ਚੱਲਦੇ ਚੱਲਦੇ ਜੇ ਕਰ ਦੇਣਾ ਆਪਾਂ ਨੇ।
ਇੱਕ ਮਿੰਟ ਰੁਕੀ ਵੀਰ, ਆਇਆ ਵੀਰੇ, ਉਧਰੋਂ ਆਇਆ, ਬੁਲਾ ਰਹੇ ਆ, ਆ।
ਵੀਰ ਨੂੰ ਵੀ ਬੁਲਾ ਲਿਓ।
ਹਾਂ ਵੀਰ, ਆ ਗਏ।
ਹਾਂ ਹਾਂ, ਉਹ ਵੀ ਨਹੀਂ ਨਹੀਂ, ਉਹ ਵੀਰਾਂ ਦਾ ਵੀ ਕਰਦੀ ਹੈ, ਰੈਫਰੀ ਸਾਹਿਬ ਦਾ ਵੀ ਕਰਾਂਗੇ।
ਚਲੋ ਉਧਰ ਮਾਨਦਾਨ ਲਓ
ਮਾਨਤਾ ਨਾ
ਪੈਸੇ ਨੂੰ ਬਾਅਦ ਚ ਦੱਸਦੇ। ਬਾਹਰ ਨਹੀਂ।
ਨਹੀਂ, ਹਾਂ, ਡੰਡਾ ਕਿੱਥੇ ਗਿਆ? ਡੰਡਾ ਨੀਚੇ ਕਰਿਆ।
ਆ ਲੈ ਲਓ, ਕੋਈ ਨਹੀਂ। ਇਹਨਾਂ ਨੇ ਕਰ ਰੈਫਰੀਆਂ ਦੀਆਂ ਕਰੀਆਂ ਵੀ। ਆ ਜਾਓ, ਇੱਕ ਲਿਓ, ਫੜੋ ਜੀ, ਲਓ ਬਾਈ। ਆਜੋ ਚਾਚਾ, ਆਜੋ ਬਾਈ, ਕਹਾਂ ਆ ਜਾ ਪ੍ਰਧਾਨ ਸਾਹਿਬ, ਸਰੋਪੇ ਪਾਓ।
ਵੀਰ।
ਆਜਾ ਮੇਰਾ ਵੀਰ।
ਆ ਜਾਓ, ਆ ਜਾਓ।
ਲਾਈਵ ਵਾਲੇ ਆਜੋ ਵੀਰ, ਆਜੋ ਆਜੋ।
ਚਲੋ ਜਾਓ ਯਾਰ ਤੁਸੀਂ, ਮੈਂ ਖੜਦਾ ਉਰੇ, ਲਿਆ ਮੈਂ ਦੇਖਦਾ ਕਿਆ ਹੋ ਗਿਆ।
ਮੈਂ ਦੇਖਦਾ ਫਿਰ, ਮੈਂ ਦੇਖਦਾ, ਮੈਂ ਦੇਖਦਾ,
ਅਸੀਂ ਖੜਦੇ ਦੱਸ।
ਆ ਵੀਰ, ਕਰੀ ਗੱਲ ਕਿਆ ਬੜਾ ਫਰਮਾ।
ਮੈਂ ਖੜ।
ਹੈਲੋ, ਹਾਂਜੀ,
ਵੀਰ, ਫੋਟੋ ਖਿੱਚ ਲਾ।
ਔਰ ਤੇਰਾ ਵੀਰ ਨੂੰ ਪਾ ਦੇ,
ਅਰਸ਼ ਬੋਲਦਾ ਕਿਦਾਂ ਉਧਰ ਘੁਮਾ ਮਾੜਾ ਇੱਧਰ।
ਸੋਨੀ ਪਾ ਦੇ, ਸੋਨੀ ਤੂੰ ਹੀ ਪਾ ਦੇ ਪ੍ਰਧਾਨ। ਆਜੋ ਬਾਈ, ਗਾਹਾਂ ਨੂੰ ਹੋ ਜਾਓ, ਥੋੜਾ ਜਿਹਾ ਪਿੱਛੇ ਪਿੱਛੇ ਨੂੰ ਹੋ ਜਾਓ।
ਉਹ ਯਾਰ ਤੁਹਾਡੀ ਤਾਂ ਕੋਈ
ਬੋਲੇ ਸੋਨਿਹਾਲ।
ਦੁਬਾਰੇ ਘੁਮਾ ਦੀ ਓਏ। ਸਤਿ ਸ੍ਰੀ ਅਕਾਲ।
ਲਿਆ ਵੀਰੇ ਦੂਜਾ।
ਘੁਮਾ ਦੇ, ਘੁਮਾ ਦੇ, ਘੁਮਾ ਦੇ।
ਇੱਕ ਹੀ ਫੋਟੋ ਵੀਰ,
ਉਹ ਨਹੀਂ ਨਹੀਂ,
ਸਟਾਰਟਿੰਗ ਕਰ ਦੇ ਉੱਥੋਂ।
ਸਗੀ ਬਣਾ ਦੂੰਗੇ।
ਉਹ ਨਹੀਂ, ਚਲੋ ਫਿਰ ਸਗੇ ਦਾ ਲੈ ਕੇ ਰੱਖ ਲੈਂਦੇ ਆ। ਹਾਂ, ਫਿਰ ਆਪਾਂ ਵੰਡ ਕਾਹਨੂੰ ਪਾਉਣੀ ਆ?
ਕਿਤੇ ਇਹ ਨਾ ਹੋਵੇ ਪੈਰਾਂ ਪੈਰਾਂ ਦੀ ਬਣਾਈ ਜਾਵੇ।
ਮਿਹਰਬਾਨੀ ਜੀ।
ਬਸ ਤੈਨੂੰ ਕੋਈ
ਮਿਲਾਂਗੇ ਜੀ ਅਗਲੇ ਸਾਲ ਪੱਕਾ, ਲਾਈਵ ਤੁਹਾਡਾ ਹੀ ਹੋਊਗਾ ਵੀਰ।
ਹੱਥ ਦੇ ਲੈ ਚੱਕ ਘੁੰਮੀ ਜਾ।
ਤੇ ਰੈਫਰੀ ਸਾਹਿਬ ਦਾ ਵੀ ਕਰਦੀ ਹੈ ਜੀ ਮਾੜਾ ਚੱਲਣ ਦੋ ਲਾਈਵ।
ਕਰ ਦੋ ਮੈਂ ਜ਼ਬਾਨ ਕਰਤੀ ਤੇਰੇ ਜਿਹਦੇ ਬਾਕੀ ਫੋਨ ਲੈ ਕੋਈ ਉਂਗਲ ਨਹੀਂ
ਹੈਗਾ ਨਹੀਂ ਲੈ ਲਿਆ। ਆ ਗਏ ਆ ਗਏ
ਰੈਫਰੀ ਸਾਹਿਬ,
ਰੈਫਰੀ ਸਾਹਿਬ ਬੁਲਾ ਇਕੱਠੀਆਂ ਕਰ ਲਓ ਨਿਆਣਿਆਂ ਨੂੰ।
ਉਹ ਰੈਫਰੀ ਸਾਹਿਬ
ਨਾ ਕੋਈ ਗੱਲ ਨਹੀਂ, ਮੈਂ ਲੱਗਿਆ ਕਹਿਣਾ ਕਿਹੜਾ ਨਾ ਇੰਨੇ ਫੰਕਸ਼ਨ ਆ, ਆਟੋ
ਤੁਸੀਂ ਵੀ ਆਓ ਸਾਰੇ ਹੀ।
ਰੈਫਰੀ ਸਾਹਿਬ ਆ ਜਾਓ ਜੀ।
ਨਾ ਆਟੋ
ਉਹ ਸਾਰੇ ਹੀ ਰੈਫਰੀ ਆਓ।
ਹਾਂ ਹਾਂ, ਆਪਾਂ
ਹਾਂ ਹਾਂ
ਹੈਗੇ ਆ ਹੈਗੇ ਆ, ਉਹ ਆ ਪਿੱਛੇ
ਹਾਂ, ਉਹ ਜੀ ਆਏ ਕਹਿੰਦੇ ਵੀ ਸਰੋਪੇ ਤੁਹਾਨੂੰ ਇੱਕ ਨਾਲ ਪਾ ਦੋ ਇਕੱਠੇ।
ਕਹਿੰਦੀ ਅੱਧਾ ਕਿਲੋਮੀਟਰ ਦੀ ਰੇਂਜ ਆ ਬਗੈਰ ਤਾਰ ਤੋਂ।
ਉਹ ਨਾ ਨਾ ਇਕੱਠੇ ਆਇਓ ਜੀ।
ਕਹਿੰਦੀ ਜਿਹੜਾ ਬਾਈ ਉੱਥੇ ਗੋਲੀ ਪਾਈ ਆ, ਕਹਿੰਦੀ ਥੋੜੇ ਵੱਡੇ ਵੀ ਲੱਗ ਚੱਲੂਗਾ
ਉਹ ਲਾ
ਹੈਗੇ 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 ਗਿਆਨੀ ਨੇ ਆ ਬਾਈ ਬਾਈ
ਪੂਰੀ।
ਆਜੋ ਬਾਬਾ ਜੀ ਆਜੋ। ਉਹ ਨਹੀਂ ਆਓ ਆ ਨਹੀਂ ਪਾਵਾਂਗੇ, ਆਜੋ।
ਆ ਝੋਟਾ ਵੀ ਰਹਿੰਦਾ।
ਆ ਪਾਓ ਦੋ।
ਆਜੋ
ਆਇਓ ਆਇਓ ਬਾਈ ਜੀ।
ਇੱਕ ਮਿੰਟ ਰੁਕੋ ਜਰਾ।
ਬਾਈ ਵੀ ਰਹਿ ਗਿਆ ਇੱਧਰ। ਝੋਟੇ ਆ ਜਾ ਭਾਈ, ਇੱਕ ਹੋਰ ਦਿਓ ਜੀ, ਇੱਕ ਹੋਰ ਦਿਓ।
ਆਜਾ ਵੀਰੇ, ਆਜਾ ਆਜਾ ਆ ਇੱਧਰ ਆਇਓ ਤੁਸੀਂ, ਇਕੱਠੇ ਆਓ।
ਪਤਾ ਨਹੀਂ ਕੀ ਕਰ ਨਹੀਂ ਹਨਾ ਵੀ ਝੋਟੇ ਦੇ ਵੀ ਪਾ ਦੇ ਬਾਈ। ਆ ਬਾਈ ਦੇ ਪਾ, ਝੋਟੇ ਦੇ ਵੀ ਪਾਉਣੇ ਆ।
ਝੋਟਿਆ
ਸਰਪੰਚ ਸਾਹਿਬ,
ਅਰਸ਼ ਭਾਈ ਲਓ ਜੀ, ਫੜਾਓ ਤੁਸੀਂ ਫੜਾਓ।
ਓਹ
ਸਰਪੰਚ ਵੀਰੇ, ਸਰਪੰਚ ਵੀਰੇ,
ਉਹ ਫੜਾ ਦੇ ਸਰੋਪੇ। ਉਹ ਸਰੋਪਾ ਦੇ ਝੋਟੇ ਨੂੰ ਤਾਂ ਇਹਨਾਂ
ਝੋਟੇ, ਉਹ ਝੋਟੇ ਨੂੰ ਰੱਸਾ ਪਾਓ।
ਮੇਨ ਰੈਫਰੀ ਦਾ ਇਹ ਹੈ।
ਹਾਂ ਹਾਂ,
ਸਰਪੰਚ ਵੀਰੇ ਨਾਲ ਹੋ ਜਾ ਮੜਾ ਇੱਧਰ ਹੋ ਜਾਓ।
ਪਿੱਛੇ ਨੂੰ ਹੋ ਜਾ। ਮੈਂ ਵੀ
ਉਹ ਯਾਰ ਖੋਲੋ ਯਾਰ, ਮਾੜਾ ਖੁੱਲੋ ਮਾੜਾ ਜਿਹਾ ਤੁਸੀਂ।
ਆ ਖੋਲੋ ਕੈਮਰਾ।
ਆ ਭਾਜੀ ਇਹਨਾਂ ਨੂੰ ਭਾਜੀ
ਬਾਜੀ ਫੜੋ ਜੀ।
ਆ ਦੋ ਦੋ। ਉਹ ਨਹੀਂ ਨਹੀਂ ਯਾਰ, ਸਾਡਾ ਤੁਹਾਡਾ ਮਾਣ ਦਾਨ ਆ ਸਾਡਾ, ਯਾਦਗਾਰੀ ਤੇ ਰਹੋਗੇ ਕਿਤੇ ਗਏ ਤੇ ਇੱਕ ਲੈ ਹੋਰ ਉਹ ਵੱਧ ਲਈ
ਇੱਕ ਹੋਰ ਲਿਆਓ ਫਿਰ ਕੱਢ ਕੇ। ਇੱਕ ਹੋਰ ਲਿਆ, ਇੱਕ ਹੋਰ ਭੱਜ ਕੇ। ਉਹ ਨਹੀਂ ਨਹੀਂ,
ਨਾ ਹੋਰ ਮੰਗਾ ਰਹੇ
ਉਹ ਰਹਿਣ ਦੇ।
ਤੁਸੀਂ ਸੈਂਟਰ 'ਚ ਹੋ ਜਾਓ।
ਨਹੀਂ ਨਹੀਂ, ਉਹ ਖੜੇ ਵੀਰ, ਉਹ ਇੱਧਰ ਹੀ ਠੀਕ ਆ।
ਉਹ ਤੁਸੀਂ ਫੌਜੀ ਸਾਹਿਬ ਉਧਰ ਪਾਰਟੀ ਲੈਣੀ ਹੈ ਪੁਲਿਸ ਵਾਲਿਆਂ ਦੀ ਯਾਰ।
ਨੌਕਰੀ ਮਿਲ ਗਈ ਤੇ ਨਾਮ ਭਾਜੀ ਨੇ ਦੇਣਾ ਕਹਿੰਦਾ ਜਵਾਨ ਹੋ ਗਈ, ਜਿੱਧਰ ਪੁਲਿਸ ਦੀ ਨੌਕਰੀ ਮਿਲ ਗਈ।
ਹਾਂ ਹਾਂ, ਥੋੜਾ ਜਿਹਾ ਪਿੱਛੇ ਪਿੱਛੇ ਨੂੰ ਹੋ ਜਾਓ, ਜਿਹੜਾ ਲਾਈਵ ਜੇ ਸੋਹਣਾ ਆ ਜਾਵੇ। ਹੋ ਜਾਓ ਜੀ ਖੁੱਲੇ ਖੁੱਲੇ ਦੇ। ਆ ਲਓ ਜੀ ਚਾਚਾ ਜੀ, ਫੜਾਓ ਮਾੜਾ ਜਿਹਾ, ਫੜਾਓ ਭਾਈ।
ਵੀਰੇ, ਦੇਖਿਓ।
ਲਾਪਰੀ ਦਾ ਆ ਜਾ ਅੰਦਰ। ਉਹ ਆ ਜਾ।
ਆਇਆ ਭਈ ਨਾਲੇ
ਖੋਲ ਖੋਲ ਦੇ ਲਓ ਯਾਰ।
ਉਰੇ ਆ ਜਾ, ਉਰੇ ਆ, ਉਰੇ ਆ।
ਆ ਜਾ।
ਸ਼ਰਮ ਲੈ
ਮੇਰੇ ਕੋਲ ਖੜ ਤੂੰ ਸਾਲਾ ਤਾਂ ਮੇਰੀ ਸੇਵਾ ਕਰੀ ਜਾਂਦੇ।
ਦੇਖੀ ਵੀਰੇ।
ਜੈਕਾਰਾ ਲਾ ਦਿਓ ਵੀਰੇ ਇੱਕ।
ਆਹ ਕਮੈਂਟਰੀ ਵਾਲੇ ਵੀਰ ਹੈਗੇ, ਕਮੈਂਟਰੀ ਵਾਲੇ ਬੁਲਾਓ, ਕਮੈਂਟਰੀ ਵਾਲੇ ਵੀਰ ਆ ਜਾਓ, ਆ ਜਾਓ, ਆ ਜਾਓ।
ਉਹ ਲਿਆਓ ਲਿਆਓ ਯਾਰ, ਰੋਪੇ ਲਿਆਓ ਤੂੰ।
ਚੱਕ ਦੇ
ਕਹਿੰਦਾ ਮੈਂ ਜਾਵਾਂ ਨਹੀਂ, ਕਹਿੰਦਾ ਗੁਰਦੁਆਰਾ ਸਾਹਿਬ ਲੱਗ ਗਿਆ।
ਕਾਹਦੇ ਜਾਵਾ ਦੱਸ
ਹੋਇਆ ਫਿਰ
ਆਪਣੇ ਦਾ ਖੋਲ ਦੇ ਇਹਨੂੰ ਕੰਬਲੀ ਨੂੰ। ਉਰੇ ਆ ਬਾਈ, ਬਾਈ ਤੇਰੇ ਨਾਲ ਦਾ ਹੀ ਆ, ਉਰੇ ਆ, ਆਇਆ ਉਰੇ ਆ ਬਾਈ ਤੇਰੇ ਨਾਲ ਦਾ ਕਮੈਂਟਰੀ ਵਾਲੇ ਵੀਰ ਨਾਲ ਪਿਆਰ ਦੇ ਆਇਆ।
ਪਾ ਪਾ ਪਾ
ਮੈਂ ਜਾਨੂ ਕੱਢ ਕੇ ਲਿਆਉਣਾ ਆਹੀ ਦੇ
ਚਲੋ ਤੁਸੀਂ
ਝੋਟੇ ਆਹੀ ਦੇ ਦੇ ਨੇ। ਆ ਫੜਾ ਦੇ ਜੱਸੂ, ਤੂੰ ਫੜਾ ਦੇ ਜੱਸੂ।
ਲਾ ਲਓ, ਆ ਲੈ ਲਓ।
ਪਾ ਪਾ
ਹੈਲੋ।
ਤਾਂ ਕਹਿੰਦੇ ਨੀਂਦ ਆਉਂਦੀ ਆ।
ਉਹ ਤਾਂ ਲੰਘ ਗਿਆ, ਪਿੱਛੇ ਰਹਿ ਗਿਆ ਯਾਰ।
ਕੋਈ ਰਿਹਾ ਨਹੀਂ ਆਏ
ਪਤਾ ਕਿਆ ਸੁਬਹ।
ਨਿਗਾਹ ਮਾਰ।
ਬੋਲੇ ਸੋ ਨਿਹਾਲ।